ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸਰਕਾਰ ਚੋਣ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਵਿੱਚ ਡੇਰੇ ਲਗਾਏ ਤੇ ਲੋਕ ਦਰਬਾਰ ਦੇ ਵਿੱਚ ਜਲੰਧਰ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਤੀਜੇ ਆਏ ਤੇ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਸਰਕਾਰ ਲਈ, ਆਮ ਆਦਮੀ ਪਾਰਟੀ ਲਈ ਵਕਾਰ ਦੀ ਸੀਟ ਬਣੀ। ਵੱਡੇ ਵਾਅਦੇ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੇ ਸੀ। ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੀ ਕੁਰਸੀ ਦੀ ਚਿੰਤਾ ਦਿਖਾਈ ਦਿੱਤੀ, ਤਾਂ ਉਹਨਾਂ ਨੇ ਜਲੰਧਰ ਦੇ ਵਿੱਚ ਕਿਰਾਏ ਦੀ ਕੋਠੀ ਲਈ, ਡੇਰੇ ਲਗਾਏ, ਜਾਂ ਜਿਸ ਤਰ੍ਹਾਂ ਸਰਕਾਰ ਹਰ ਜਿਮਨੀ ਚੋਣ ਦੇ ਵਿੱਚ ਤਾਕਤ ਝੋਕਦੀ ਹੈ, ਤਾਂ ਇਸ ਵਾਰ ਵੀ ਪੰਜਾਬ ਦੇ ਮੁੱਖ ਮੰਤਰੀ ਲਈ ਜਿੱਥੇ ਜਲੰਧਰ ਦੀ ਪੱਛਮੀ ਵਿਧਾਨ ਸਭਾ ਦੀ ਸੀਟ ਵਕਾਰ ਵਾਲੀ ਸੀਟ ਬਣੀ, ਤਾਂ ਉਹਨਾਂ ਨੇ ਇਹ ਸੀਟ ਜਿੱਤੀ ਵੀ। ਬਹੁਤ ਵੱਡਾ ਘਟਨਾਕ੍ਰਮ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਤੇ ਦਿਖਾਈ ਦਿੱਤਾ। ਤਾਂ ਹੁਣ ਕਹਿ ਸਕਦੇ ਹਾਂ ਕਿ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਜਿਹੜੀਆਂ ਚਾਰ ਜਿਮਨੀ ਚੋਣਾਂ ਆ ਰਹੀਆਂ ਹੈ, ਸਰਕਾਰ ਲਈ ਕਿੰਨੀ ਕੁ ਵੱਡੀ ਚੁਣੌਤੀ ਹੈ, ਸਰਕਾਰ ਇਸ ਚੁਣੌਤੀ ਦੇ ਵਿੱਚੋਂ ਕਿਸ ਤਰ੍ਹਾਂ ਲੰਘੇਗੀ? ਕਿਉਂਕਿ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਤੇ ਜਿਸ ਤਰ੍ਹਾਂ ਦਾ ਜ਼ੋਰ ਸਰਕਾਰ ਦਾ ਲੱਗਾ ਵਿਖਾਈ ਦਿੱਤਾ, ਬੇਸ਼ੱਕ ਸਰਕਾਰ ਨੇ ਤਾਕਤ ਝੋਕ ਕੇ ਜਲੰਧਰ ਪੱਛਮੀ ਦੀ ਇਹ ਸੀਟ ਜਿੱਤ ਲਈ ਹੋਵੇ, ਪਰੰਤੂ ਹੁਣ ਗਿੱਦੜਬਾਹਾ, ਬਰਨਾਲਾ, ਹੁਸ਼ਿਆਰਪੁਰ ਤੇ ਡੇਰਾ ਬਾਬਾ ਨਾਨਕ ਦੀ ਸੀਟ ਜਿਹੜੀ ਹੈ, ਉਹ ਜਿਮਨੀ ਚੋਣਾਂ ਦੇ ਤੌਰ ਤੇ ਆ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਕੁਝ ਨਿਯੁਕਤੀਆਂ ਕੀਤੀਆਂ, ਇਹਨਾਂ ਚਾਰ ਜਿਮਨੀ ਚੋਣਾਂ ਦੇ ਇੰਚਾਰਜ ਲਗਾਏ ਹੈ, ਜਿਹਦੇ ਵਿੱਚ ਹੁਸ਼ਿਆਰਪੁਰ ਤੋਂ ਹਰਜੋਤ ਬੈਂਸ, ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਤੋਂ ਕੁਲਦੀਪ ਧਾਲੀਵਾਲ ਤੇ ਬਰਨਾਲਾ ਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ ਤੇ ਗਿੱਦੜਬਾਹਾ ਦੇ ਵਿੱਚ ਅਮਨ ਅਰੋੜਾ ਦੀ ਨਿਯੁਕਤੀ ਕੀਤੀ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਗਿੱਦੜਬਾਹਾ ਦੇ ਵਿੱਚ ਪਹੁੰਚਦੇ ਹੈ, ਜਿੱਥੇ ਜਾ ਕੇ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਹੈ ਕਿ ਇਹ ਪ੍ਰੋਗਰਾਮ ਨਾ ਤਾਂ ਚੋਣਾਂ ਨਾਲ ਸੰਬੰਧਿਤ ਹੈ, ਨਾ ਹੀ ਰਾਜਨੀਤੀ ਨਾਲ ਸੰਬੰਧਿਤ ਹੈ। ਸਰਕਾਰ ਹੁਣ ਮਾਲਵਾ ਨਹਿਰ ਕੱਢਣ ਜਾ ਰਹੀ ਹੈ, ਜਿਸ ਤੋਂ ਇਸ਼ਾਰਾ ਦਿਖਾਈ ਦਿੰਦਾ ਕਿ ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਆਪਣੇ ਭਾਸ਼ਣ ਦੇ ਵਿੱਚ ਕੁਝ ਵੀ ਕਹਿੰਦੇ ਹੋਣ, ਪਰੰਤੂ ਇਹ ਪ੍ਰੋਗਰਾਮ ਉਹਨਾਂ ਦਾ ਉਸ ਚੋਣ ਸੰਦਰਭ ਦੇ ਵਿੱਚ ਹੈ, ਜਿਹੜੀ ਚੋਣ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਅੱਗੇ ਆ ਸਕਦੀ ਹੈ। ਇਹਨਾਂ ਚਾਰ ਜਿਮਨੀ ਚੋਣਾਂ ਦੇ ਵਿੱਚ ਕਿੰਨੀ ਕੁ ਵੱਡੀ ਚੁਣੌਤੀ ਸਰਕਾਰ ਲਈ ਹੋ ਸਕਦੀ ਹੈ, ਇਸ ਬਾਬਤ ਗੱਲਬਾਤ ਕਰ ਲਾਂਗੇ। ਸਾਡੇ ਨਾਲ ਪੱਤਰਕਾਰ ਬਿਕਰਮਜੀਤ ਸਿੰਘ ਨੇ। ਬਿਕਰਮ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਸਰਕਾਰ ਦੇ ਅੱਗੇ ਚਾਰ ਜਿਮਨੀ ਚੋਣਾਂ ਨੇ, ਜਿਹੜਾ ਪ੍ਰੋਗਰਾਮ ਅੱਜ ਗਿੱਦੜਬਾਹਾ ਦੇ ਵਿੱਚ ਹੋ ਰਿਹਾ ਹੈ, ਉਹ ਕਿਸ ਸੰਦਰਭ ਦੇ ਵਿੱਚ ਹੋ ਰਿਹਾ ਹੈ? ਕਿਉਂਕਿ ਜਿਮਨੀ ਚੋਣਾਂ ਗਿੱਦੜਬਾਹਾ ਦੇ ਵਿੱਚ ਵੀ ਹੋਣੀਆਂ ਨੇ, ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਹੋਣੀਆਂ ਨੇ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ ਬੇਦੀ ਸਾਹਿਬ, ਜਿੱਦਾਂ ਕਿ ਤੁਸੀਂ ਜਿਮਨੀ ਚੋਣਾਂ ਦਾ ਜ਼ਿਕਰ ਕੀਤਾ, ਤਾਂ ਜਿਮਨੀ ਜਿਹੜੀਆਂ ਚੋਣਾਂ ਨੇ ਉਹ ਹਕੂਮਤ ਸਮੇਂ ਦੀ ਜਿਹੜੀ ਹਕੂਮਤ ਹੈ ਉਹਦੇ ਲਈ ਅਹਿਮ ਹੁੰਦੀਆਂ ਨੇ। ਸੋ ਲੋਕ ਸਭਾ ਤੋਂ ਬਾਅਦ ਜਿਮਨੀ ਜਿਹੜੀਆਂ ਚੋਣਾਂ ਦੇ ਵਿੱਚ ਜਲੰਧਰ ਪੱਛਮੀ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ, ਭਾਵੇਂ ਕਿ ਜਲੰਧਰ ਜਿਮਨੀ ਚੋਣ ਆਮ ਆਦਮੀ ਪਾਰਟੀ ਨੇ ਜਿੱਤ ਲਈ ਹੈ, ਲੇਕਿਨ ਉੱਥੇ ਵੀ ਉਮੀਦਵਾਰ ਦੂਜੀਆਂ ਹੀ ਪਾਰਟੀਆਂ ਦੇ ਵਿੱਚੋਂ ਛੜੱਪਾ ਮਾਰ ਕੇ ਆਇਆ ਸੀ, ਉਹਨਾਂ ਕੋਲ ਚਿਹਰਾ ਨਹੀਂ ਸੀ, ਚੁਣੌਤੀ ਸੀ, ਕਿਉਂਕਿ ਪੱਛਮੀ ਜਿਹੜਾ ਜਲੰਧਰ ਹਲਕਾ ਹੈ ਉਹ ਇੱਕ ਸ਼ਹਿਰੀ ਸੈਕਟਰ ਹੈ। ਸ਼ਹਿਰੀ ਸੈਕਟਰ ਹੋਣ ਦੇ ਨਾਤੇ ਕਿਤੇ ਨਾ ਕਿਤੇ ਕਾਂਗਰਸ ਦਾ ਵੱਡਾ ਦਬਦਬਾ ਰਿਹਾ, ਚਾਹੇ ਲੋਕ ਸਭਾ ਦੀ ਗੱਲ ਕਰੋ, ਚਾਹੇ ਵਿਧਾਨ ਸਭਾ ਦੀ ਗੱਲ ਕਰੋ, ਤੇ ਜਲੰਧਰ ਦੇ ਵਿੱਚ ਕਾਂਗਰਸ ਦੇ ਗਲਬੇ ਨੂੰ ਤੋੜਨ ਦੇ ਵਿੱਚ ਭਗਵੰਤ ਮਾਨ ਭਾਵੇਂ ਕਿ ਕਾਮਯਾਬ ਹੋ ਗਏ ਨੇ। ਜਿੱਦਾਂ ਤੁਸੀਂ ਅੱਜ ਗੱਲ ਕੀਤੀ ਹੈ, ਗਿੱਦੜਬਾਹਾ ਦੇ ਵਿੱਚ ਵੀ ਚੋਣ ਹੋਣੀ ਹੈ, ਸੋ ਉੱਥੇ ਇੱਕ ਨਹਿਰ ਦਾ ਜਿਹੜਾ ਉਹਨਾਂ ਨੇ ਅੱਜ ਸ਼ੁਰੂਆਤ ਕੀਤੀ ਹੈ, ਉਹ ਨਹਿਰ ਜਿਹੜੀ ਹੈਗੀ ਹੈ 62 ਪਿੰਡਾਂ ਨੂੰ ਜੋੜਨਾ ਤੇ ਉਹਦੇ ਵਿੱਚ ਘੱਟੋ ਘੱਟ 500 ਦੇ ਕਰੀਬ ਜਿਹੜੇ ਨੇ ਨਿਕਾਸੀ ਦੇ ਮੋਘੇ ਉਹਨਾਂ ਦੀ ਸਪਲਾਈ ਦੇਣੀ। ਤੇ ਭਗਵੰਤ ਮਾਨ ਨੇ ਇਹ ਵੀ ਗੱਲ ਕਹੀ ਵੀ ਸਮੇਂ-ਸਮੇਂ ਤੇ ਕਿੰਨੀਆਂ ਸਰਕਾਰਾਂ ਕਾਂਗਰਸ ਤੇ ਅਕਾਲੀ ਦਲ ਤੇ ਉਹਨੇ ਤੰਜ ਵੀ ਕੱਸਿਆ ਵੀ ਪਾਣੀ ਦੀਆਂ ਗੱਲਾਂ ਕਰਦੇ ਰਹੇ ਨੇ, ਭਾਵੇਂ ਕਿ ਮਾਲਵਾ ਸੈਕਟਰ ਦੇ ਵਿੱਚ ਪਾਣੀ ਦੀ ਵੱਡੀ ਚੁਣੌਤੀ ਹੈ, ਪਾਣੀ ਧਰਤੀ ਦੇ ਹੇਠ ਜਾ ਚੁੱਕਿਆ ਹੈ, ਫਸਲਾਂ ਤੇ ਪੀਣ ਵਾਲਾ ਪਾਣੀ ਤੇ ਖਾਸ ਕਰਕੇ ਕੈਂਸਰ ਦਾ ਗੜ੍ਹ ਬਣ ਗਿਆ। ਸੋ ਭਗਵੰਤ ਮਾਨ ਨੇ ਕਿਹਾ ਵੀ ਇਹ ਵੱਡੇ ਬਜਟ ਦੇ ਨਾਲ ਜਿਹੜੀ ਨਹਿਰ ਹੈ, ਭਾਵੇਂ ਕਿ ਲੰਬਾ ਪ੍ਰੋਜੈਕਟ ਹੈ, ਲੇਕਿਨ ਅਸੀਂ 8 ਮਹੀਨਿਆਂ ਦੇ ਵਿੱਚ ਮੁਕੰਮਲ ਕਰ ਲਾਂਗੇ। ਬਾਕੀ ਗੱਲ ਜਿਹੜੀ ਬੇਦੀ ਸਾਹਿਬ ਤੁਸੀਂ ਕੀਤੀ ਹੈ ਚਾਰ ਜਿਮਨੀ ਚੋਣਾਂ ਦੀ, ਜਿਹਦੇ ਵਿੱਚ ਹੁਸ਼ਿਆਰਪੁਰ ਹੈ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਹੈ, ਸੰਗਰੂਰ ਦੇ ਵਿੱਚ ਬਰਨਾਲਾ ਹੈ ਤੇ ਗਿੱਦੜਬਾਹਾ ਹੈ। ਸੋ ਇਹ ਵੱਡੀ ਚੁਣੌਤੀ ਤਾਂ ਹੈ ਕਿਉਂਕਿ ਪੱਛਮੀ ਜਿਹੜਾ ਜਲੰਧਰ ਸੀ ਉਹ ਇੱਕ ਸ਼ਹਿਰੀ ਸੈਕਟਰ ਸੀ। ਇਹ ਜਿਹੜੀਆਂ ਬਰਨਾਲਾ ਹੈ, ਗਿੱਦੜਬਾਹਾ ਹੈ, ਡੇਰਾ ਬਾਬਾ ਨਾਨਕ ਹੈ ਤੇ ਹੁਸ਼ਿਆਰਪੁਰ ਹੈ, ਇਹਦੇ ਨਾਲ ਪੇਂਡੂ ਸੈਕਟਰ ਵੱਡੀ ਪੱਧਰ ਤੇ ਜੁੜਿਆ। ਸੋ ਪੰਚਾਇਤੀ ਚੋਣਾਂ ਤੁਹਾਨੂੰ ਪਤਾ ਭਵਿੱਖ ਦੀ ਬੁੱਕਲ ਵਿੱਚ ਨੇ। ਅਜੇ ਪਿੱਛੇ ਜਿਹੇ ਹੀ ਪੰਚਾਇਤੀ ਚੋਣਾਂ ਦੇ ਮਾਮਲੇ 'ਚ ਭਗਵੰਤ ਮਾਨ ਨੇ ਇੱਕ ਬੈਠਕ ਵੀ ਕੀਤੀ ਹੈ, ਜਿਹਦੇ ਵਿੱਚ ਆਉਣ ਵਾਲੀਆਂ ਪੰਚਾਇਤੀ ਚੋਣਾਂ ਦੀ ਰੂਪਰੇਖਾ ਜਿਹੜੀ ਉਲੀਕੀ ਜਾ ਰਹੀ, ਕਿਉਂਕਿ ਇਹ ਸਮਝ ਰਹੀ ਹੈ ਸਰਕਾਰ ਵੀ ਪੰਚਾਇਤੀ ਚੋਣਾਂ ਡਿਲੇ। ਅੱਜ 30 ਦਸੰਬਰ ਨੂੰ ਕਾਰਜਕਾਲ ਪੂਰਾ ਹੋ ਗਿਆ ਪੰਚਾਇਤਾਂ ਦਾ। 2019 ਤੋਂ ਲੈ ਕੇ 30 ਦਸੰਬਰ ਨੂੰ ਕਾਰਜਕਾਲ ਪੂਰਾ ਹੋ ਚੁੱਕਿਆ ਹੈ। ਲੰਬਾ ਸਮਾਂ ਵਿਕਾਸ ਕਾਰਜ ਰੁਕੇ ਨੇ, ਪ੍ਰਬੰਧਕ ਲਾਏ ਹੋਏ ਨੇ ਵਿਕਾਸ ਕਾਰਜ, ਕਿਉਂਕਿ ਪ੍ਰਬੰਧਕਾਂ ਕੋਲ ਇੰਨਾ ਰਾਈਟ ਨਹੀਂ ਹੁੰਦਾ ਜੋ ਪੰਚਾਇਤ ਸੈਕਟਰੀ ਕਰਦਾ ਹੈ ਜਾਂ BDO ਦੇ ਰਾਈਟ ਥੱਲੇ ਕੰਮ ਚੱਲਦੇ ਨੇ। ਸੋ ਪੰਚਾਇਤੀ ਚੋਣਾਂ ਚੁਣੌਤੀ ਨੇ, ਬੜੀ ਵੱਡੀ ਚੁਣੌਤੀ ਨੇ ਇਹ ਜਿਹੜੀਆਂ ਜਿਮਨੀ ਚੋਣਾਂ ਨੇ।
ਵਿਕਰਮ ਜੀ, ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਨੂੰ ਯੂ ਟਰਨ ਵੀ ਲੈਣੇ ਪਏ। ਸਰਕਾਰ ਇਹ ਚੋਣਾਂ ਕਰਵਾ ਕਿਉਂ ਨਹੀਂ ਰਹੀ? ਕਿਉਂਕਿ ਸਰਕਾਰ ਦੇ ਅੱਗੇ ਦੋ ਅਹਿਮ ਚੋਣਾਂ ਖੜੀਆਂ ਨੇ। ਪਿੰਡਾਂ ਦਾ ਵਿਕਾਸ ਨਗਰ ਨਿਗਮ ਤੇ ਜਿਹੜੀਆਂ ਮਿਊਨਿਸਪਲ ਕਮੇਟੀਆਂ ਨੇ ਉਹਨਾਂ ਦੇ ਰਾਹੀਂ ਹੋਣਾ ਹੁੰਦਾ ਹੈ ਤੇ ਪੰਚਾਇਤਾਂ ਨੇ, ਉਹਨਾਂ ਦੀ ਵੱਡੀ ਭੂਮਿਕਾ ਪਿੰਡਾਂ ਦੇ ਵਿੱਚ ਹੁੰਦੀ ਹੈ, ਸਰਪੰਚਾਂ ਦੀ ਵੱਡੀ ਭੂਮਿਕਾ ਪਿੰਡਾਂ ਦੇ ਵਿੱਚ ਹੁੰਦੀ ਹੈ। ਆਖਰ ਕੀ ਕਾਰਨ ਰਿਹਾ ਕਿ ਪੰਚਾਇਤੀ ਚੋਣਾਂ ਪਛੜੀਆਂ ਨੇ ਤੇ ਜਿਹੜੀਆਂ ਜਿਮਨੀ ਚੋਣਾਂ ਆ ਰਹੀਆਂ ਨੇ ਉਹਨਾਂ ਦੀ ਵੱਡੀ ਭੂਮਿਕਾ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਹੋ ਸਕਦੀ ਸੀ ਜੇ ਸਰਕਾਰ ਨੇ ਸਮੇਂ ਸਿਰ ਕਰਵਾਈਆਂ ਹੁੰਦੀਆਂ?
ਬਿਲਕੁਲ, ਬੜੀ ਵਧੀਆ ਗੱਲ ਕੀਤੀ, ਬੜਾ ਵਧੀਆ ਸਵਾਲ। ਆਪਣੀ ਸਰੋਤਿਆਂ ਨੂੰ ਦੱਸਣਾ ਚਾਹਾਂਗੇ, ਕਿਉਂਕਿ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਨੇ ਪਹਿਲਾਂ ਹੀ ਭੰਗ ਕਰ ਦਿੱਤੀ ਗਈ ਸੀ, ਲੇਕਿਨ ਪੰਚਾਇਤੀ ਐਕਟ ਕਨਸਟੀਟਿਊਸ਼ਨ ਦੇ ਵਿੱਚ ਜਿਹੜਾ ਸਥਾਨਕ ਪੱਧਰ ਦਾ ਲੋਕਤੰਤਰ ਹੈ, ਉਹਦੇ ਵਿੱਚ ਕਿਹਾ ਜਾਂਦਾ ਵੀ ਜਿਹੜੀ ਪੰਚਾਇਤ ਜੇ 2019 ਨੂੰ 30 ਦਸੰਬਰ ਨੂੰ ਦੀਆਂ ਚੋਣਾਂ ਹੋਈਆਂ ਨੇ ਤੇ 30 ਦਸੰਬਰ 2023 ਨੂੰ, 24 ਨੂੰ ਇਹਦਾ ਕਾਰਜਕਾਲ ਖਤਮ ਹੋਏਗਾ। ਸੋ ਇੱਕ ਵਾਰੀ ਭਗਵੰਤ ਮਾਨ ਨੇ ਜਿਹੜੀ ਸਰਕਾਰ ਨੇ ਭੰਗ ਕਰ ਦਿੱਤੀ ਗਈਆਂ ਸਨ, ਲੇਕਿਨ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਸੀ। ਹਾਈ ਕੋਰਟ ਨੇ ਕਿਹਾ ਸੀ ਵੀ ਤੁਸੀਂ ਸਮੇਂ ਤੋਂ ਪਹਿਲਾਂ ਜਿਹੜਾ ਕੋਰਮ 5 ਸਾਲ ਪੂਰਾ ਕਰਨ ਤੋਂ ਪਹਿਲਾਂ ਪੰਚਾਇਤਾਂ ਭੰਗ ਨਹੀਂ ਹੋ ਸਕਦੀਆਂ, ਕਿਉਂਕਿ ਮਾਮਲਾ ਕੋਰਟਾਂ ਵਿੱਚ ਜਾਣ ਕਰਕੇ ਵੀ ਚੱਕਰਵਿਊਹ ਦੇ ਵਿੱਚ ਰਿਹਾ। ਹੁਣ ਜਿਹੜੀ ਹੈ ਪਿੰਡਾਂ ਦੇ ਵਿੱਚ ਅਜੇ ਵਾਰਡਬੰਦੀ ਜਿਹੜੀ ਹੈਗੀ ਆ, ਉਹਦੀਆਂ ਵੀ ਸੂਚੀਆਂ ਤਿਆਰ ਕਰਨ ਲਈ ਜਿਹੜੇ ਡੀਸੀ ਨੇ, ਜ਼ਿਲ੍ਹੇ ਦੇ ਡੀਸੀ ਨੇ, ਉਹਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ, ਸੂਚੀਆਂ ਤਿਆਰ ਹੋ ਰਹੀਆਂ ਨੇ, ਪ੍ਰਬੰਧਕਾਂ ਨੂੰ ਲਗਾਇਆ ਗਿਆ। ਤੇ ਮੈਨੂੰ ਲੱਗਦਾ ਵੀ ਹੋ ਸਕਦਾ ਵੀ ਪੰਚਾਇਤੀ ਜਿਹੜੀਆਂ ਚੋਣਾਂ ਨੇ ਉਹ ਜਿਮਨੀ ਚੋਣਾਂ ਤੋਂ ਪਹਿਲਾਂ ਵੀ ਕਰਾਈਆਂ ਜਾ ਸਕਦੀਆਂ ਨੇ। ਦੂਜੀ ਗੱਲ ਬੇਦੀ ਸਾਹਿਬ ਇਹ ਹੈ ਵੀ ਜਦੋਂ ਆਮ ਆਦਮੀ ਪਾਰਟੀ ਨੇ 2022 ਦੇ ਵਿੱਚ ਵਿਧਾਨ ਸਭਾ ਦੀ ਚੋਣ ਲੜੀ ਤੇ ਬਹੁਤ ਸਾਰੇ ਤੁਹਾਨੂੰ ਪਤਾ ਹੈ ਚਫੇਰ ਗੜੀਏ ਹੁੰਦੇ ਨੇ, ਉਹ ਕਾਂਗਰਸ ਵਿੱਚ ਵੀ ਨੇ, ਅਕਾਲੀ ਦਲ ਵਿੱਚ ਵੀ ਨੇ, ਉਹਨਾਂ ਨੇ ਛੜੱਪਾ ਮਾਰ ਕੇ ਇਹਦੇ ਵਿੱਚ ਆ ਗਏ। ਖਾਸ ਕਰਕੇ ਪਿੰਡਾਂ ਦੇ ਵੱਡੀ ਪੱਧਰ ਦੇ ਜਿਹੜੇ ਸਰਪੰਚ ਸਨ ਪੰਜਾਬ ਦੇ ਵਿੱਚ, ਉਹ ਆਮ ਆਦਮੀ ਪਾਰਟੀ 'ਚ ਆ ਗਏ। ਹੁਣ ਜਿਹੜੇ ਵਲੰਟੀਅਰ ਜਿਨ੍ਹਾਂ ਨੇ ਮਿਹਨਤ ਕੀਤੀ ਆਮ ਆਦਮੀ ਪਾਰਟੀ ਲਈ 2017 ਦੇ ਵਿੱਚ, ਜਦੋਂ ਧਰਤੀ ਦੇ ਵਿੱਚ ਫਾਊਂਡੇਸ਼ਨ ਰੱਖੀ, ਤਾਂ ਉਹਨਾਂ ਲਈ ਚੁਣੌਤੀ ਹੈ, ਉਹ ਵੀ ਪੱਟਾਂ ਨੂੰ ਤੇਲ ਲਾਈ ਬੈਠੇ ਨੇ ਸਰਪੰਚੀ ਲਈ। ਹੁਣ 5-5, 6-6 ਜਿਹੜੇ ਉਮੀਦਵਾਰ ਨੇ ਪਿੰਡਾਂ ਦੇ ਵਿੱਚ ਨੇ, ਕਿਤੇ ਨਾ ਕਿਤੇ ਜਿਹੜੇ ਮੰਤਰੀ ਨੇ, ਐਮਐਲਏ ਨੇ, ਉਹਨਾਂ ਨੂੰ ਚੁਣੌਤੀਆਂ ਆ ਰਹੀਆਂ ਨੇ, ਕਈ ਤਰ੍ਹਾਂ ਦੀਆਂ ਚੁਣੌਤੀਆਂ ਦਰਪੇਸ਼ ਆ ਰਹੀਆਂ ਨੇ। ਮਤਲਬ ਵੀ ਜੇ ਸਰਪੰਚੀ ਚੋਣਾਂ ਕਰਾਉਣੀਆਂ ਨੇ ਤੇ ਬੜਾ ਮਤਲਬ ਵੀ ਬੜਾ ਸੋਚ ਵਿਚਾਰ ਕਰਨਾ ਪਏਗਾ। ਲੇਕਿਨ ਸਰਪੰਚੀ ਚੋਣਾਂ ਲੇਟ ਹੋਣ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਉਹ 2000 ਲੋਕ ਸਭਾ ਦੇ ਨਤੀਜੇ ਨਸ਼ਰ ਨੇ ਸਾਹਮਣੇ ਤੁਹਾਡੇ।
ਪੰਜਾਬ ਦੇ ਮੁੱਖ ਮੰਤਰੀ ਅੱਜ ਜਦੋਂ ਗਿੱਦੜਬਾਹਾ ਦੇ ਵਿੱਚ ਆ, ਉਹਨਾਂ ਨੇ ਮਾਲਵਾ ਨਹਿਰ ਦੀ ਉਸਾਰੀ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪਾਣੀ ਦਾ ਸੰਕਟ ਜਿਹੜਾ ਹੈ ਉਹ ਪੰਜਾਬ ਦੇ ਅੱਗੇ ਬੜਾ ਵੱਡਾ ਹੈ, ਕਿਉਂਕਿ ਬੜੇ ਹੇਠਲੇ ਪੱਧਰ ਤੇ ਜਿਹੜਾ ਪਾਣੀ ਹੈ ਜਾ ਚੁੱਕਾ ਹੈ ਤੇ ਪਾਣੀ ਇੱਕ ਵੱਡੀ ਚੁਣੌਤੀ ਜਿਹੜੀ ਆ ਬਣ ਚੁੱਕੀ ਹੈ। ਪਰੰਤੂ ਸਰਕਾਰ ਇਸ ਨਹਿਰ ਦੀ ਉਸਾਰੀ ਇਸੇ ਕਰਕੇ ਕਰ ਰਹੀ ਹੈ ਕਿ ਜਦੋਂ 500 ਦੇ ਕਰੀਬ ਮੋਘੇ ਤਿਆਰ ਕਰਵਾ ਕੇ ਸਰਕਾਰ ਇਸ ਪਾਣੀ ਨੂੰ ਲੋਕ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾਏਗੀ ਤਾਂ ਉਹਦਾ ਵੱਡਾ ਲਾਭ ਜਿਹੜਾ ਹੈ ਉਹ ਕਿਸਾਨੀ ਨੂੰ ਹੋਏਗਾ, ਪਿੰਡਾਂ ਦੇ ਲੋਕਾਂ ਨੂੰ ਹੋਏਗਾ। ਮੁੱਖ ਮੰਤਰੀ ਜਦੋਂ ਇਹਨਾਂ ਜਿਮਨੀ ਚੋਣਾਂ ਦੌਰਾਨ ਇਹਨਾਂ ਹਲਕਿਆਂ ਦੇ ਵਿੱਚ ਜਾਣਗੇ ਤਾਂ ਲੱਗਦਾ ਕਿ ਸਰਕਾਰ ਲਈ ਜਲੰਧਰ ਪੱਛਮੀ ਵਿਧਾਨ ਸਭਾ ਸੀਟ ਦੇ ਮੁਕਾਬਲੇ ਇਹ ਜਿਹੜੀਆਂ ਚਾਰ ਜਿਮਨੀ ਚੋਣਾਂ ਨੇ, ਇਹ ਵੱਡੀ ਚੁਣੌਤੀ ਨੇ।
ਬਿਲਕੁਲ ਬੇਦੀ ਸਾਹਿਬ, ਮੈਂ ਸਰਪੰਚੀ ਦੀ ਗੱਲ ਕਰਦਾ, ਲੰਬਾ ਸਮਾਂ ਸੱਤਾ ਤੇ ਰਾਜ ਅਕਾਲੀ ਦਲ ਤੇ ਕਾਂਗਰਸ ਨੇ ਕੀਤਾ ਹੈ। ਹੁਣ ਜਿਵੇਂ ਗਿੱਦੜਬਾਹਾ ਹੈ, ਗਿੱਦੜਬਾਹਾ ਦੇ ਵਿੱਚ ਬਾਦਲ ਪਰਿਵਾਰ ਦਾ, ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਕਬਜ਼ਾ ਰਿਹਾ। ਜੇ ਮੈਂ ਗੱਲ ਕਰਾਂ ਤੇ 5-6 ਟਰਮਾਂ ਦੇ ਵਿੱਚ ਸਰਕਾਰ ਰਹੀ ਹੈ, ਵੱਡੀ ਪੱਧਰ ਤੇ ਪਿੰਡਾਂ ਦੇ ਵਿਕਾਸ ਕਰਾਏ ਤੇ ਸਰਪੰਚ ਲਗਾਤਾਰ ਮੈਨੂੰ ਲੱਗਦਾ ਵੀ ਚਾਰ ਚਾਰ ਟਰਮਾਂ 'ਚ ਸਰਪੰਚ ਜਿੱਤਦੇ ਆ ਰਹੇ ਨੇ, ਉਹਨਾਂ ਦਾ ਇੱਕ ਜਮਾਵੜਾ ਹੈ। ਬਰਨਾਲੇ ਦੀ ਗੱਲ ਕਰੀਏ ਵੀ ਬਰਨਾਲਾ ਵੀ ਇੱਕ ਦਿਹਾਤੀ ਇਲਾਕਾ ਹੈ, ਪਛੜਿਆ ਇਲਾਕਾ ਹੈ, ਇਹਦੇ ਉੱਤੇ ਵੀ ਪੇਂਡੂ ਸੈਕਟਰ ਹੈ। ਡੇਰਾ ਬਾਬਾ ਨਾਨਕ ਦੀ ਗੱਲ ਕਰਾਂ, ਇਹਦੇ ਨਾਲ ਵੀ ਬੜੀ ਵੱਡੀ ਪੱਧਰ ਦੇ ਪਿੰਡ ਨੇ, ਬਹੁਤ ਸਾਰੀਆਂ ਪਿੰਡਾਂ ਦੀਆਂ ਚੁਣੌਤੀਆਂ ਨੇ, ਕੋਈ ਫਲੱਡ ਦੀ ਮਾਰ ਹੇਠ ਹੈ, ਕੋਈ ਕਿਸੇ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਸੋ ਵਿਕਾਸ ਨਾ ਹੋਣ ਕਰਕੇ ਕਿਤੇ ਨਾ ਕਿਤੇ ਇਹ ਜਵਾਬ ਜਿਹੜਾ ਹੈਗਾ ਜਨਤਾ ਉਹਨਾਂ ਨੂੰ ਜਿਮਨੀ ਚੋਣ ਦੇ ਵਿੱਚ ਮੰਗੇਗੀ ਜ਼ਰੂਰ, ਕਿਉਂਕਿ ਜੇ ਮੈਂ ਗੱਲ ਕਰਾਂ, ਜਿਵੇਂ ਤੁਸੀਂ ਗਿੱਦੜਬਾਹਾ ਦੀ ਗੱਲ ਕੀਤੀ, ਗਿੱਦੜਬਾਹਾ ਦੇ ਮਨਪ੍ਰੀਤ ਬਾਦਲ ਵੀ ਰਹੇ ਨੇ, ਉੱਥੋਂ ਰਾਜਾ ਵੜਿੰਗ ਦਾ ਦਬਦਬਾ ਰਿਹਾ। ਸੋ ਸਰਪੰਚੀ ਚੋਣਾਂ ਜਿਹੜੀ ਪਿੰਡਾਂ ਦਾ ਮਾਹੌਲ ਹੈ, ਜੇ ਮੈਂਬਰ ਪਾਰਲੀਮੈਂਟ ਦੀ ਚੋਣ ਹੋਰ ਹੁੰਦੀ ਹੈ, ਵਿਧਾਨ ਸਭਾ ਦੀ ਐਮਐਲਏ ਦੀ ਚੋਣ ਵੱਖਰੀ ਹੁੰਦੀ ਹੈ, ਲੇਕਿਨ ਸਰਪੰਚੀ ਚੋਣਾਂ ਦੇ ਵਿੱਚ ਪਿੰਡ ਦੇ ਵਿੱਚ ਸਦਭਾਵਨਾ ਵੀ ਹੁੰਦੀ ਹੈ, ਪਿਆਰ ਵੀ ਹੁੰਦਾ ਹੈ, ਆਪਸੀ ਰੰਜਿਸ਼ਬਾਜੀ ਵੀ ਹੁੰਦੀ ਹੈ। ਮੈਨੂੰ ਲੱਗਦਾ ਵੀ ਇਹ ਔਖਾ ਕਾਰਜ ਹੈ, ਬੜਾ ਔਖਾ ਕਾਰਜ ਹੈ, ਜਵਾਬਦੇਹ ਹੋਣਾ ਪਵੇਗਾ, ਕਿਉਂਕਿ ਵਿਕਾਸ ਕਾਰਜਾਂ ਦੀ ਗਤੀ ਤੇਜ਼ੀ ਨਾਲ ਨਾ ਹੋਣ ਕਰਕੇ ਕਿਤੇ ਨਾ ਕਿਤੇ ਇਹ ਨੁਕਸਾਨ ਆਮ ਆਦਮੀ ਪਾਰਟੀ ਨੂੰ ਜਿਹੜੀ ਉਹਦੀ ਭਰਪਾਈ ਹੈ ਉਹ ਜਿਮਨੀ ਚੋਣਾਂ ਵਿੱਚ ਉਹਨਾਂ ਨੂੰ ਭਰਨੀ ਪਵੇਗੀ।
ਪਰ ਵਿਕਰਮ ਜੀ, ਇੱਥੇ ਦੇਖਣਾ ਹੋਏਗਾ ਕਿ ਅਕਸਰ ਹੀ 70 ਸਾਲਾਂ ਤੋਂ ਇਹ ਰੁਝਾਨ ਦਿਖਾਈ ਦੇ ਰਿਹਾ ਕਿ ਅੱਜ ਵੀ ਲੋਕਾਂ ਦੀ ਲੜਾਈ ਗਲੀਆਂ ਮੁਹੱਲੇ ਤੇ ਨਾਲੇ ਨਾਲੀਆਂ ਨੂੰ ਲੈ ਕੇ ਦਿਖਾਈ ਦਿੰਦੀ ਹੈ, ਪਿੰਡਾਂ 'ਚ ਛੱਪੜ ਨਹੀਂ ਰਹੇ, ਜਾਂ ਜਿਸ ਤਰ੍ਹਾਂ ਦੀ ਗੱਲ ਕੀਤੀ ਜਾ ਰਹੀ ਸੀ ਕਿ ਬਾਦਲ ਸਰਕਾਰ ਦੇ ਸਮੇਂ ਗੱਲ ਹੁੰਦੀ ਸੀ ਕਿ ਅਸੀਂ ਜਿਹੜੇ ਪਿੰਡ ਹੈ ਉਹ ਸ਼ਹਿਰਾਂ ਵਾਂਗ ਵਿਕਸਿਤ ਕਰਤੇ, ਪਿੰਡਾਂ ਦੇ ਵਿੱਚ ਵੀ ਟੈਂਕੀਆਂ ਬਣ ਗਈਆਂ ਜਾਂ ਹੋਰ ਜਿੰਮ ਦੀ ਸਹੂਲਤ ਦੀ ਗੱਲ ਕੀਤੀ ਜਾ ਰਹੀ ਸੀ, ਜਾਂ ਬਹੁਤ ਸਾਰੀਆਂ ਸਕੀਮਾਂ ਬਾਦਲ ਸਰਕਾਰ ਵੇਲੇ ਵੀ ਦਿਖਾਈ ਦਿੱਤੀਆਂ। ਜੇ ਕਾਂਗਰਸ ਆ ਜਾਂਦੀ ਹੈ ਤਾਂ ਉਹਨਾਂ ਨੇ ਵੀ ਗੱਲ ਕਹੀ ਕਿ ਅਸੀਂ ਖੇਡਾਂ ਦੀਆਂ ਕਿੱਟਾਂ ਵੰਡੀਆਂ, ਪਰੰਤੂ ਨਸ਼ੇ ਦੀ ਸਮੱਸਿਆ ਉਸੇ ਤਰ੍ਹਾਂ ਕਿ ਜਿਸ ਤੋਂ ਪਤਾ ਲੱਗਦਾ ਕਿ ਅਜੇ ਖੇਡਾਂ ਵਾਲੇ ਪਾਸੇ ਸਾਡਾ ਪੇਂਡੂ ਜਿਹੜਾ ਖੇਤਰ ਹੈ ਉੱਥੋਂ ਨੌਜਵਾਨ ਜਿਹੜੇ ਆ ਉਹ ਅਜੇ ਨਹੀਂ ਜੁੜੇ। ਪਰੰਤੂ ਜਿਸ ਤਰ੍ਹਾਂ ਪਿੰਡ ਪੱਧਰ ਦਾ ਵਿਕਾਸ ਹੋਣਾ ਚਾਹੀਦਾ ਸੀ, ਕਿਉਂਕਿ ਪਿੰਡਾਂ ਦੇ ਵਿੱਚੋਂ ਵੀ ਬਹੁਤ ਸਾਰਾ ਜਿਹੜਾ ਪ੍ਰਵਾਸ ਹੈ ਉਹ ਹੋ ਚੁੱਕਾ ਹੈ, ਲੱਗਦਾ ਕਿ ਸਰਕਾਰ ਇਹਨਾਂ ਚੁਣੌਤੀਆਂ ਦੇ ਨਾਲ ਕਿਸ ਤਰ੍ਹਾਂ ਨਜਿੱਠੇਗੀ, ਜਦ ਕਿ ਸ਼ਹਿਰੀ ਵੋਟ ਤੇ ਪਿੰਡ ਦੀ ਵੋਟ ਦਾ ਵੱਡਾ ਅੰਤਰ ਤੇ ਫਰਕ ਹੁੰਦਾ ਹੈ। ਜਦ ਕਿ ਇੱਕ ਸ਼ਹਿਰ ਦੇ ਵਿੱਚ ਵੀ ਇੱਕ ਪੜ੍ਹੀ ਲਿਖੀ ਲੌਬੀ ਹੁੰਦੀ ਹੈ ਤਾਂ ਉਹਨਾਂ ਨੇ ਆਪਣੇ ਹੀ ਢੰਗ ਨਾਲ ਉਹਨਾਂ ਲੋਕਾਂ ਨੂੰ, ਉਹਨਾਂ ਸਿਆਸਤਦਾਨਾਂ ਨੂੰ ਜਵਾਬ ਦੇ ਦੇਣੇ ਹੁੰਦੇ ਆ, ਪਰੰਤੂ ਜਿਹੜੇ ਪਿੰਡਾਂ ਦੇ ਲੋਕ ਹੁੰਦੇ ਆ ਉਹ ਬਿਲਕੁਲ ਆਪਣੇ ਮੂੰਹ ਫੁੱਟੇ ਹੁੰਦੇ ਆ, ਉਹਨਾਂ ਦਾ ਇੱਕ ਆਪਣਾ ਸੱਭਿਆਚਾਰ ਹੁੰਦਾ ਹੈ, ਪਰੰਤੂ ਜਿਸ ਤਰੀਕੇ ਨਾਲ ਉਹਨਾਂ ਦਾ ਗੱਲ ਕਰਨ ਦਾ ਲਹਿਜਾ ਹੁੰਦਾ ਤਾਂ ਲੱਗਦਾ ਕਿ ਜਦੋਂ ਅਜਿਹੇ ਲੋਕ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਬੈਠ ਕੇ ਸਰਕਾਰ ਨੂੰ ਘੇਰਨ ਬਾਰੇ ਵਿਉਂਤਬੰਦੀ ਕਰਨਗੇ ਤਾਂ ਲੱਗੇਗਾ ਕਿ ਸਰਕਾਰ ਕਿਤੇ ਨਾ ਕਿਤੇ ਖੜੀ ਕਿੱਥੇ ਆ, ਸਰਕਾਰ ਨੂੰ ਜਿਹੜੇ ਲੋਕ ਹੈ ਉਹ ਕਿਸ ਤਰ੍ਹਾਂ ਦਾ ਜਵਾਬ ਦਿੰਦੇ ਨਜ਼ਰ ਆਉਣਗੇ?
ਬੇਸ਼ੱਕ 117 ਪੰਜਾਬ ਦੇ ਵਿਧਾਨ ਸਭਾ ਹਲਕੇ ਨੇ, 70 ਤੋਂ ਉੱਪਰ ਹਲਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਪੇਂਡੂ ਸੈਕਟਰ ਨਾਲ ਜੁੜੇ ਨੇ, ਪਿੰਡਾਂ ਦੇ ਸੈਕਟਰ ਨਾਲ ਜੁੜੇ ਨੇ, ਪਿੰਡਾਂ ਦੇ ਵਿਕਾਸ ਦੀ ਤਰਜੀਹਾਂ ਦੇ ਨਾਲ ਜੁੜੇ ਹੋਏ ਨੇ। ਸੋ ਪਿੰਡਾਂ ਦੀ ਜੇ ਤੁਸੀਂ ਗੱਲ ਕੀਤੀ ਵੀ ਪਿੰਡਾਂ ਦੀ ਜਿਹੜੀ ਸੋਚ ਗਲੀਆਂ ਨਾਲੀਆਂ ਤੱਕ ਸੀਮਤ ਰਹੀ ਹੈ, ਐਵੇਂ ਬਾਦਲ ਸਾਹਿਬ ਨੇ ਵੀ ਕਿਹਾ ਵੀ ਅਸੀਂ ਪੰਜਾਬ ਦੇ ਪਿੰਡਾਂ ਨੂੰ ਕੈਲੀਫੋਰਨੀਆ ਬਣਾ ਦਾਂਗੇ। ਪਿੰਡਾਂ ਦੇ ਸਰਪੰਚਾਂ ਨੂੰ ਖੁਸ਼ ਕਰਨ ਦੇ ਲਈ ਵੱਡੀ ਪੱਧਰ ਤੇ ਗ੍ਰਾਂਟਾਂ ਵੰਡੀ ਜਾਂਦੀਆਂ ਨੇ। ਬਾਦਲ ਸਾਹਿਬ ਨੇ ਕਿੰਨੇ ਸੰਗਤ ਦਰਸ਼ਨ ਕੀਤੇ। ਤੁਸੀਂ ਗੱਲ ਕੀਤੀ ਸਪੋਰਟਸ ਦੀ ਗੱਲ ਕੀਤੀ, ਬਹੁਤ ਸਾਰੀਆਂ ਸਪੋਰਟਸ ਦੀਆਂ ਕਿੱਟਾਂ ਵੰਡੀਆਂ, ਬਹੁਤ ਸਾਰੇ ਸਟੇਡੀਅਮ ਬਣਾਏ ਗਏ, ਲੇਕਿਨ ਅੱਜ ਮੈਂ ਸਟੇਡੀਅਮ ਵੇਖਣਾ ਪਿੰਡਾਂ ਦੇ ਵਿੱਚ, ਉਹਨਾਂ ਦੀ ਦੁਰਦਸ਼ਾ ਕੀ ਹੈ, ਡੰਗਰ ਮੂੰਹ ਮਾਰ ਰਹੇ ਨੇ, ਘਾਹ ਹੋ ਚੁੱਕਿਆ ਤੇ ਪਿੰਡਾਂ ਦੇ ਵਿੱਚ। ਨਸ਼ੇ ਦੀ ਗੱਲ ਕਰੀਏ ਤੇ ਜੇ ਗੱਲ ਕੁਛ ਇਲਾਕੇ ਇੱਦਾਂ ਦੇ ਨੇ ਜਿੱਥੇ ਅੱਜ ਤੱਕ ਕੋਈ ਫੈਕਟਰੀਆਂ ਨਹੀਂ ਲੱਗੀਆਂ, ਉਦਯੋਗਿਕ ਇਕਾਈਆਂ ਨਹੀਂ ਆਈਆਂ।
ਡਿਸਪੈਂਸਰੀਆਂ।
ਪਿੰਡਾਂ ਦੇ ਜਿਹੜੇ ਮੁੰਡੇ ਨੇ ਉਹ ਬੇਰੁਜ਼ਗਾਰ ਨੇ, ਪੜ੍ਹ ਲਿਖ ਕੇ ਬੇਰੁਜ਼ਗਾਰੀ ਦੀ ਦੌੜ ਵਿੱਚ ਨੇ, ਕਿਤੇ ਨਾ ਕਿਤੇ ਉਹਨਾਂ ਦਾ ਧਿਆਨ ਜਿਹੜਾ ਹੈਗਾ ਨਸ਼ਿਆਂ ਵੱਲ ਚਲਾ ਜਾਂਦਾ ਹੈ। ਸੋ ਤੁਸੀਂ ਹੁਣ ਵੀ ਵੇਖਿਆ ਵੀ ਬਹੁਤ ਸਾਰੇ ਮਾਮਲੇ ਪਿੰਡਾਂ ਦੇ ਵਿੱਚੋਂ ਨਸ਼ਿਆਂ ਦੇ ਨਜ਼ਰ ਆਏ ਨੇ। ਵੇਖਿਆ ਵੀ ਕਿਤੇ ਸੜਕ ਤੇ ਬੱਚਾ ਡਿੱਗਿਆ ਪਿਆ, ਉਹਦੀ ਤਸਵੀਰ ਹੋ ਰਹੀ ਹੈ, ਤਸਵੀਰਾਂ ਪਾਈ ਜਾਂਦੀਆਂ ਨੇ ਕਿਹੜੇ ਪਿੰਡ ਦਾ। ਸੋ ਅਜੇ ਜੋ ਪਿੰਡਾਂ ਦਾ ਵਿਕਾਸ, ਜੋ ਡਿਵੈਲਪਮੈਂਟ ਜਿਸ ਪਰਪਸ ਲਈ ਪੰਚਾਇਤੀ ਰਾਜ ਐਕਟ ਬਣਿਆ ਸੀ, ਉਹ ਖਰਾ ਨਹੀਂ ਉਤਰਿਆ। ਸੋ ਤੁਸੀਂ ਵੇਖੋ ਵੀ ਗ੍ਰਾਂਟਾਂ ਦੇ ਮਾਮਲੇ ਵਿੱਚ ਹੁਣ ਤੱਕ ਜੇ ਮੈਂ ਗੱਲ ਕਰਾਂ ਵੀ ਘਪਲੇ ਹੀ ਘਪਲੇ, ਕਿੰਨੇ ਸੈਕਟਰੀ ਫੜੇ ਜਾਂਦੇ ਨੇ। ਸੋ ਕਈ ਵਾਰੀ ਇਹ 'ਚ ਪਰਦੇ ਦੇ ਓਹਲੇ ਵੀ ਨੇ ਪਿੰਡਾਂ ਦੇ ਵਿਕਾਸ ਦੇ ਵਿੱਚ, ਕਈ ਚੀਜ਼ਾਂ ਹੁੰਦੀਆਂ।
ਪਰ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਜਦੋਂ ਸਰਕਾਰ ਬਦਲਾਅ ਦੇ ਰੂਪ ਵਿੱਚ ਆਈ ਸੀ, ਸਰਕਾਰ ਨੇ ਜਿਸ ਤਰ੍ਹਾਂ ਇੱਕ ਆਪਣਾ ਐਕਸ਼ਨ ਦਿਖਾਇਆ ਸੀ, ਤਾਂ ਉਹ ਇਸੇ ਸੰਦਰਭ ਦੇ ਵਿੱਚ ਦਿਖਾਇਆ ਸੀ ਕਿ ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਲੰਮੇ ਸਮੇਂ ਤੋਂ ਪਿੰਡਾਂ ਤੇ ਕਾਬਜ਼ ਰਹੀਆਂ, ਸ਼ਹਿਰਾਂ ਤੇ ਕਾਬਜ਼ ਰਹੀਆਂ, ਤਾਂ ਪਿੰਡਾਂ ਦੇ ਵਿੱਚ ਜਿਹੜੇ ਪੰਚਾਇਤਾਂ ਵੱਲੋਂ, ਸਰਪੰਚਾਂ ਵੱਲੋਂ ਵਿਕਾਸ ਕਾਰਜ ਕਰਵਾਏ ਜਾਂਦੇ ਆ। ਪਿੱਛੇ ਜਿਹੇ ਜਦੋਂ ਸਰਕਾਰ ਬਣੀ ਸੀ ਤਾਂ ਸਰਪੰਚਾਂ ਨੇ ਵੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਸੀ, ਕਿਉਂਕਿ ਸਰਪੰਚਾਂ ਰਾਹੀਂ ਹੀ ਜਿਹੜੀ ਹੈ ਗ੍ਰਾਂਟ ਖਰਚੀ ਜਾਂਦੀ ਹੈ, ਕਿਉਂਕਿ ਵਿਧਾਇਕ ਜਿਹੜੇ ਆ ਉਹ ਕਿਤੇ ਨਾ ਕਿਤੇ ਪੰਚਾਇਤਾਂ ਦੇ ਉੱਤੇ ਇਸ ਤਰ੍ਹਾਂ ਦਾ ਦਬਾਅ ਬਣਾਉਂਦੇ ਆ ਕਿ ਕਿੱਥੇ ਕਿੱਥੇ ਗ੍ਰਾਂਟ ਖਰਚਣੀ ਹੈ, ਕਿੱਥੇ ਨਹੀਂ ਖਰਚਣੀ। ਪਰੰਤੂ ਜਿਹੜੇ ਵੱਡੇ ਘਪਲੇ ਹੋਏ ਆ ਜਾਂ ਸਕੈਮ ਹੋਏ ਆ, ਉਹ ਪਿੰਡਾਂ ਦੇ ਜਿਹੜੀਆਂ ਪੰਚਾਇਤਾਂ ਨੇ ਕੁਝ ਉਹਨਾਂ ਵਿਚਾਲੇ ਦਿਖਾਈ ਦਿੰਦੇ ਆ। ਇਸੇ ਕਰਕੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਟਕਰਾਅ ਇਸ ਕਰਕੇ ਬਣਿਆ ਸੀ ਕਿ ਉਹਨਾਂ ਨੇ ਵੱਖਰੇ ਤੌਰ ਤੇ ਇੰਚਾਰਜ ਇਹਨਾਂ ਸਰਪੰਚਾਂ ਦੇ ਉੱਤੇ ਲਗਾਉਣੇ ਸੀ ਤੇ ਸਰਪੰਚਾਂ ਨੇ ਬਗਾਵਤ ਵੀ ਇਸੇ ਕਰਕੇ ਕੀਤੀ ਸੀ ਕਿ ਅਸੀਂ ਅਜੇ ਸਰਕਾਰ ਨੂੰ, ਜੇ ਸਰਕਾਰ ਸਾਡੇ ਤੋਂ ਕੋਈ ਹਿਸਾਬ ਲੈਣਾ ਚਾਹੁੰਦੀ ਹੈ, ਸਰਕਾਰ ਉਹਨਾਂ ਵਿਕਾਸ ਕਾਰਜਾਂ ਦੀ ਸਮੀਖਿਆ ਕਰੇ, ਸਰਕਾਰ ਸਾਡੇ ਤੋਂ ਪਾਈ ਪਾਈ ਦਾ ਹਿਸਾਬ ਦੇਵੇ ਤਾਂ ਅਸੀਂ ਦੇਣ ਨੂੰ ਤਿਆਰ ਆ। ਪਰੰਤੂ ਜਿਸ ਤਰ੍ਹਾਂ ਸਰਕਾਰ ਸਾਡੇ ਉੱਤੇ ਕੁਝ ਬੰਦੇ ਥੋਪ ਕੇ ਸਾਡੇ ਤੋਂ ਜੇ ਹਿਸਾਬ ਲੈਣਾ ਚਾਹੁੰਦੀ ਹੈ ਜਾਂ ਸਾਨੂੰ ਫਸਾਉਣਾ ਚਾਹੁੰਦੀ ਹੈ ਘਪਲਿਆਂ 'ਚ ਜਾਂ ਕਿਸੇ ਤਰ੍ਹਾਂ ਬੇਨਿਯਮੀਆਂ ਹੋਈਆਂ, ਤਾਂ ਇਹ ਨਹੀਂ ਚੱਲੇਗਾ। ਇੱਕ ਵੱਡਾ ਟਕਰਾਅ ਸਰਪੰਚਾਂ ਤੇ ਸਰਕਾਰ ਦੇ ਵਿਚਾਲੇ ਅਜੇ ਵੀ ਜਿਹੜਾ ਹੈ ਬਣਿਆ ਹੋਇਆ ਤੇ ਵੇਖਣਾ ਹੋਏਗਾ ਕਿ ਜਿਹੜੀਆਂ ਦੋ ਰਵਾਇਤੀ ਪਾਰਟੀਆਂ ਸੀ ਉਹਨਾਂ ਤੋਂ ਹਟ ਕੇ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿ ਇਹ ਵੱਖਰੇ ਤੌਰ ਤੇ ਚਲਦੀ ਵਿਖਾਈ ਦੇ ਰਹੀ ਹੈ, ਕਿ ਉਹਨਾਂ ਰਵਾਇਤੀ ਪਾਰਟੀਆਂ ਤੋਂ ਹਟ ਕੇ ਉਹਨਾਂ ਲੋਕਾਂ ਨੂੰ ਕੀ ਹੁਣ ਤੱਕ ਮਹਿਸੂਸ ਕਰਾਇਆ ਕਿ ਵਾਕਈ ਹੀ ਇੱਕ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਖਰੀ ਉਤਰਦੀ ਹੈ ਤੇ ਪੰਜਾਬ ਦੇ ਲੋਕ ਜਿਹੜੇ ਆ ਉਹ ਵਾਕਈ ਮਹਿਸੂਸ ਕਰ ਰਹੇ ਆ ਕਿ ਸਰਕਾਰ ਇੱਕ ਬਦਲਾਅ ਦੇ ਰੂਪ ਵਿੱਚ ਆ ਗਈ। ਪਰੰਤੂ ਜਿਸ ਤਰ੍ਹਾਂ ਦੀਆਂ ਟਕਰਾਅ ਵਰਗੀਆਂ ਸਥਿਤੀਆਂ ਬੇਨਿਯਮੀਆਂ ਨੂੰ ਲੈ ਕੇ, ਘਪਲੇਬਾਜ਼ੀਆਂ ਨੂੰ ਲੈ ਕੇ ਦਿਖਾਈ ਦੇ ਰਿਹਾ, ਤਾਂ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾ ਪੰਚਾਇਤਾਂ ਦੇ ਨਾਲ ਕਿਸ ਤਰ੍ਹਾਂ ਦਾ ਟਕਰਾਅ ਹੁੰਦਾ ਹੈ, ਕਿਉਂਕਿ ਸਰਕਾਰ ਨੇ ਹੁਣ ਤੱਕ ਵੱਡੇ ਘਪਲਿਆਂ ਵੱਲ ਮੁੱਖ ਕੀਤਾ ਹੈ। ਬਹੁਤ ਸਾਰੇ IAS, ਵੱਡੇ PCS ਅਧਿਕਾਰੀਆਂ ਤੱਕ ਵੱਡੀਆਂ ਕਾਰਵਾਈਆਂ ਦਿਖਾਈਆਂ, ਬਹੁਤ ਸਾਰੇ ਸਿਆਸਤਦਾਨਾਂ ਤੇ ਕਾਰਵਾਈਆਂ ਹੋਈਆਂ, ਤਾਂ ਕਿਤੇ ਨਾ ਕਿਤੇ ਉਹ ਘਬਰਾਹਟ ਪੰਚਾਇਤਾਂ ਦੇ ਵਿੱਚ ਵੀ ਸੀ, ਸਰਪੰਚਾਂ ਦੇ ਵਿੱਚ ਸੀ। ਡੇਰਾ ਬਾਬਾ ਨਾਨਕ, ਗਿੱਦੜਬਾਹਾ, ਬਰਨਾਲਾ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਬੇਸ਼ੱਕ ਗਿੱਦੜਬਾਹਾ ਦੇ ਵਿੱਚ ਜਾ ਕੇ ਇਸ ਦੀ ਸ਼ੁਰੂਆਤ ਕਰ ਦਿੱਤੀ ਹੈ, ਚੋਣ ਮੋਡ ਦਾ ਇਸ਼ਾਰਾ ਦੇ ਦਿੱਤਾ ਹੈ ਕਿ ਸਰਕਾਰ ਹੁਣ ਜਿਮਨੀ ਚੋਣਾਂ ਲੜਨ ਲਈ ਪੂਰੀ ਤਰ੍ਹਾਂ ਤਿਆਰ ਹੈ, ਪਰੰਤੂ ਇਹ ਜ਼ਰੂਰ ਵੇਖਣਾ ਹੋਏਗਾ ਕਿ ਸਰਕਾਰ ਅੱਗੇ ਕਿਹੜੀਆਂ ਚੁਣੌਤੀਆਂ ਨੇ, ਕਿਸ ਤਰ੍ਹਾਂ ਪਿੰਡ ਅੱਜ ਵੀ ਵਿਕਾਸ ਤੋਂ ਪੱਖੋਂ ਪਛੜੇ ਨਜ਼ਰ ਆ ਰਹੇ ਆ। ਤਾਂ ਵੇਖਣਾ ਹੋਏਗਾ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਜਿਮਨੀ ਚੋਣਾਂ ਦੇ ਸੰਦਰਭ ਦੇ ਵਿੱਚ ਇਹਨਾਂ ਹਲਕਿਆਂ ਦੇ ਵਿੱਚ ਜਾਂਦੇ ਆ, ਤਾਂ ਸਰਕਾਰ ਅੱਗੇ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਰਹਿ ਸਕਦੀਆਂ, ਕਿਉਂਕਿ ਦੂਜੀਆਂ ਸਿਆਸੀ ਪਾਰਟੀਆਂ ਨੇ ਵੀ ਆਪਣੇ ਚਿਹਰੇ, ਆਪਣੇ ਉਮੀਦਵਾਰ ਉਤਾਰਨੇ ਆ। ਤਾਂ ਮਾਮਲਾ ਤਾਂ ਉਦੋਂ ਹੀ ਭਖੇਗਾ ਜਦੋਂ ਸਾਰੀਆਂ ਸਿਆਸੀ ਪਾਰਟੀਆਂ ਜਿਮਨੀ ਚੋਣਾਂ ਨੂੰ ਲੈ ਕੇ ਆਪਣੇ ਉਮੀਦਵਾਰਾਂ ਦੇ ਚਿਹਰਿਆਂ ਨੂੰ ਇੱਕ ਦੂਜੇ ਦੇ ਸਾਹਮਣੇ ਕਰਨਗੀਆਂ। ਫਿਲਹਾਲ ਗੱਲਬਾਤ ਇੰਨੀ ਹੀ, ਫਿਰ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਪਾਵਾਂਗੇ ਸਾਂਝ।